ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਧਰਮ ਦੇ ਰਸਤੇ ਤੇ ਚੱਲਦਿਆਂ ਹੋਇਆਂ ਇੱਕ ਇਹ ਵੀ ਅੜਚਨ ਆਉਂਦੀ ਆ ਕਿ ਜਦੋਂ ਮਨੁੱਖ ਨੂੰ ਉਹ ਬਿਲਕੁਲ ਸਹੀ ਰਸਤੇ ਤੇ ਤੁਰਦਾ ਹੋਵੇ, ਜਤ ਸਤ ਦੇ ਮਾਰਗ ਤੇ ਹੋਵੇ, ਕਹਿ ਲਓ ਵੀ ਪੁੰਨ ਕਰਮ ਕਰਨਾ ਚਾਹੁੰਦਾ ਹੋਵੇ, ਤੇ ਕੁਝ ਕੁ ਲੋਕ ਉਹਦੀ ਨਿੰਦਾ ਕਰਦੇ ਨੇ। ਜੀ ਹਾਂ, ਉਸ ਨੂੰ ਜੱਜ ਕਰਦੇ ਨੇ ਅੱਜ ਵੀ ਉਸ ਤਰੀਕੇ ਨਾਲ ਜਿੱਦਾਂ ਉਹ ਪਹਿਲੇ ਸੀ। ਜੀ ਹਾਂ, ਅਗਰ ਕਹਿ ਲਓ ਕੋਈ ਜਦੋਂ ਨਾਮ ਨਹੀਂ ਜਪਦਾ ਤੇ ਉਸ ਦੇ ਜੀਵਨ ਦੇ ਅੰਦਰ ਕੋਈ ਖਾਮੀਆਂ, ਕੋਈ ਗਲਤੀਆਂ, ਕੋਈ ਭੁੱਲਾਂ ਵੀ ਹੋਈਆਂ ਹੋਣ, ਫਿਰ ਨਾਮ ਜਪਣ ਤੋਂ ਬਾਅਦ ਜੀਵਨ ਦੇ ਅੰਦਰ ਬਦਲਾਵ ਆਉਂਦਾ ਹੈ। ਲੇਕਿਨ ਕੁਝ ਕੁ ਲੋਕ ਹਮੇਸ਼ਾ ਦੂਸਰਿਆਂ ਨੂੰ, ਕਹਿ ਲਓ ਧਰਮ ਤੇ ਚੱਲਣ ਵਾਲਿਆਂ ਨੂੰ ਜੱਜਮੈਂਟਲ ਕਰ ਦਿੰਦੇ ਨੇ, ਮਤਲਬ ਜੱਜਮੈਂਟ ਕਰਦੇ ਨੇ ਔਰ ਉਹਨਾਂ ਨੂੰ ਮਾੜਾ ਬੋਲਣ ਲੱਗ ਜਾਂਦੇ ਨੇ, ਉਹਨਾਂ ਦੀ ਨਿੰਦਾ ਕਰਨ ਲੱਗ ਜਾਂਦੇ ਨੇ। ਲੇਕਿਨ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਅਗਰ ਤੁਹਾਡੇ ਨਾਲ ਇਦਾਂ ਹੁੰਦਾ ਹੈ, ਕਿਉਂਕਿ ਨਾਮ ਅੰਦਰ ਫਰਕ ਪਾ ਹੀ ਦਿੰਦਾ ਹੈ, ਨਾਮ ਦੇ ਨਾਲ ਬਿਰਤੀ ਬਦਲ ਜਾਂਦੀ ਆ। ਭਗਤ ਕਬੀਰ ਜੀ ਉਹਨਾਂ ਪਰ ਥਾਏ ਕਹਿੰਦੇ ਨੇ ਕਿ ਨਿੰਦਾ ਕਰਨ ਵਾਲਾ ਮਨੁੱਖ ਮਾੜਾ ਨਹੀਂ ਹੁੰਦਾ, ਉਹ ਨਿੰਦਾ ਦੇ ਨਾਲ ਤੁਹਾਡੇ ਪਾਪ ਕਰਮ ਧੋ ਦਿੰਦਾ ਆ। ਜਿਵੇਂ ਮਾਪਿਓ ਆਪਣੇ ਬੱਚੇ ਦੇ ਅੰਦਰ ਵੱਧਦੇ ਗੁਣ ਵੇਖ ਕੇ ਖੁਸ਼ ਹੁੰਦੇ ਨੇ, ਇਸੇ ਪ੍ਰਕਾਰ ਇੱਕ ਭਗਤ ਜਦੋਂ ਆਪਣੀ ਨਿੰਦਾ ਹੁੰਦੀ ਵੇਖਦਾ ਹੈ ਤੇ ਉਹ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਉਹ ਖੁਸ਼ ਹੁੰਦਾ ਹੈ। ਭਗਤ ਕਬੀਰ ਜੀ ਕਹਿੰਦੇ ਨੇ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਉਹ ਕਹਿੰਦੇ ਨੇ ਇਹ ਤੇ ਤਾਰ ਦਿੰਦੀ ਹੈ ਨਿੰਦਾ, ਇਹ ਪਰਮਾਤਮਾ ਦੇ ਨੇੜੇ ਕਰ ਦਿੰਦੀ ਹੈ। ਸੋ ਇਸ ਕਰਕੇ ਨਿੰਦਕ ਨੂੰ ਮਾੜਾ ਨਹੀਂ ਕਹਿਣਾ, ਉਹ ਚੰਗਾ ਹੀ ਕਰ ਰਿਹਾ ਤੁਹਾਡੇ।